ਦਸੂਹਾ ਦੇ ਕੰਢੀ ਕਨਾਲ ਨਹਿਰ ਦਤਾਰਪੁਰ ਨਦੀ ਕਾਰ ਨਹਿਰ ਚ ਡਿੱਗੀ ਮੇਰਾ ਸੌਲਾ ਗੱਡੀ ਨਾ ਹੋਤ ਪੁੱਤ ਕੰਨ ਕਰਾਉਣੀ ਬੜੀ ਜੀ ਗੱਡੀ ਨਾ ਮੈਂ ਤੇ ਦੇਤੀ ਤੀਨੋ ਦਾ ਜੀ ਮੇਰਾ ਨਾਮ ਰਾਣਾ ਜੀ ਪਿੰਡ ਕਗਵਾਲ ਹੈ ਇਹ ਵੀ ਗੱਡੀ ਨਿਆਜੀ ਡਿਗੀ ਹੈ ਕੀ ਮਾਮਲਾ ਕਿਸ ਲਈ ਆ ਇਹ ਭਾਜੀ ਗੱਡੀ ਰਾਤ ਲਗਭਗ 10 ਵਜੇ ਕਰੀਬ ਡਿਗੀ ਹੈ ਇੱਥੇ ਅਕਸਰ ਇਹ ਹਾਸੇ ਹੁੰਦੇ ਰਹਿੰਦੇ ਆ ਕਿਉਂਕਿ ਇੱਥੇ ਸੇਫਟੀ ਵਾਲੀ ਹੈ ਜਿਸ ਕਰਕੇ ਹਰ ਮਹੀਨੇ 2 ਮਹੀਨੇ ਬਾਅਦ ਕੋਈ ਨਾ ਕੋਈ ਗੱਡੀ ਡਿਗੀ ਰਹਿੰਦੀ ਹੈ ਜੀ ਗੱਡੀ ਜਿਹੜੇ ਲੋਕ ਸੀ ਉਹ ਸਹੀ ਸਲਾਮਤ ਪਰ ਕੱਟੇ ਗਏ ਕਿ ਬਾਕੀ ਠੀਕ ਹੈ ਹਾਂਜੀ ਹਾਂਜੀ ਉਹਨਾਂ ਨੂੰ ਸਹੀ ਸਲਾਮਤ ਕੱਢ ਲਿਆ ਗਿਆ ਉਹ ਉਹਨਾਂ ਲਈ ਥੋੜੀ ਬਹੁਤ ਸੱਟਾਂ ਲੱਗੀਆਂ ਉਹਨਾਂ ਦੇ ਵੀ ਬਟ ਅਸੀਂ ਇਹੀ ਪ੍ਰਸ਼ਾਸਨ ਅੱਗੇ ਮੰਗ ਮੰਗ ਕਰਦੇ ਆ ਕਿ ਛੇਤੀ ਤੋਂ ਛੇਤੀ ਸੇਫਟੀ ਵਾਲ ਬਣਾਇਆ ਜਾਵੇ ਤਾਂ ਜੋ ਜਿਹੜੇ ਹਾਸੇ ਆ ਦਿਨ ਪਰ ਦਿਨ ਹੋ ਰਿਹਾ ਹੈ ਇਹਨਾਂ ਤੇ ਰੋਕ ਲੱਗੀ ਜਾਏ ਪਹਿਲਾਂ ਵੀ ਕੋਈ ਇੱਥੇ ਗੱਡੀ ਜਿਬੂ ਜਿਕੇ ਡਿੱਗੀ ਨੇ ਐਟ ਕੋਈ ਗੱਡੀ ਡਿੱਗੀ ਹਾਂਜੀ ਹਾਂਜੀ ਸ਼ਾਇਦ 2 ਕੁ ਮਹੀਨੇ ਪਹਿਲੇ ਵੀ ਇੱਕ ਗੱਡੀ ਆਪਾਂ ਕੱਢੀ ਹੈ ਇੱਥੇ ਆਏ ਦਿਨੇ ਮਹੀਨੇ ਡੇਢ ਮਹੀਨੇ ਬਾਅਦ ਕਿਤੇ ਕੋਈ ਨਾ ਕੋਈ ਗੱਡੀ ਡਿੱਗੀ ਰਹ ਅਸੀਂ ਨੂੰ ਮੰਗੀ ਕਰਦੇ ਹਾਂ ਮੰਗ ਸਾਡੀ ਉਹੀ ਹੈ ਕਿ ਜਿੰਨਾ ਵੀ ਪ੍ਰਸ਼ਾਸਨ ਅੱਗੇ ਹੀ ਹੈ ਕਿ ਜਿੱਦਲੀ ਵੀ ਇਹ ਸੇਫਟੀ ਵਾਲਾ ਸਭ ਤੋਂ ਪਹਿਲੇ ਇੱਥੇ ਹੀ ਕੰਮ ਕੀਤਾ ਜਾਏ ਛੇਤੀ ਜਲਦ ਤੋਂ ਜਲਦ ਐਕਸ਼ਨ ਲਿਆ ਜਾਏ ਜਹਾ ਜੋ ਜਿਹੜੇ ਮਾਮਾ ਦੇ ਪੁੱਤ ਮਰ ਰਹੇ ਆ ਦਿਨ ਪਰ ਦਿਨ ਇੱਥੇ ਹਾਸੇ ਹੋ ਰਿਹਾ ਉਹ ਹਾਸਿਆਂ ਦੇ ਰੋਕ ਥੰਮ ਲਗੇ ਟੀਨੋ ਡਾਡਾ ਜੀ ਰਵਿੰਦਰ ਸਿੰਘ ਪਿੰਡ ਤਗਵਾਲ ਇਹ ਗੱਡੀ ਡਿਗੀ ਕਿਹ ਹੀ ਮਾਮਲਾ ਪੁਰਾ ਗੱਡੀ ਡਿਗੀ ਆ ਡਿਵਾਰਡਰ ਇੱਥੇ ਆਇਆ ਨਹੀਂ ਨੀ ਪਤਾ ਲੱਗਾ ਉਹਨੂੰ ਗੱਡੀ ਦੇ ਵਿੱਚ ਜਿਹੜੀ ਗੱਡੀ ਦੇ ਬੰਦੇ ਸੀਗੇ ਉਹ ਬੰਦੇ ਸੀ ਸਹੀ ਹਲਾਵਾ ਤੇ ਚਟਾ ਟੋਟਾ ਲੱਗੀਆਂ ਉਹਦੇ ਮੁੰਡੇ ਦੇ ਗੱਡੀ ਦੀ ਕਿਨ ਦੁਕਾਨ ਕੀ ਤੁਹਾਨੂੰ ਕੀ ਲੱਗਦਾ ਗੱਡੀ ਕਾਰਨ ਕਾਰਨ ਇਹ ਬੰਦੇ ਨਾ ਡਿਵਾਈਡਰ ਆਈ ਨਹੀਂਗਾ ਮੈਂ ਡੁੱਬੀ ਬਹੁਤ ਹੈ ਅੱਗੇ ਵੀ ਇੱਥੇ ਹੋਏ ਆ ਅੱਗੇ ਵੀ ਪੰਜ ਸਾਲ ਦਾ ਐਕਸੀਡੈਂਟ ਹੋਏ ਆ ਜਦੋਂ ਗੱਡੀਆਂ ਵਾਲੇ ਗਵਰਨਮੈਂਟ ਨੂੰ ਤਾਂ ਚਾਹੀਦਾ ਵੀ ਇੱਥੇ ਡਿਵਾਈਡਰ ਬਣਾਉਣਾ ਚਾਹੀਦਾ ਜੀ ਉੱਪਰ ਉੱਚੀ ਕਰਨੀ ਕਹਿੰਦੀ ਮੈਂ ਲੋਕਾਂ ਨੂੰ ਕਈਆਂ ਨੂੰ ਪਪੜਿਆ ਨਹੀਂ ਹੋ ਰਹੀ ਇੱਥੇ ਸੁਣਦਾ ਕੋਈ ਤੇ ਹੈ ਨਹੀਂ ਆ ਜਿਹਨੂੰ ਕੋਈ ਦੋ ਚਾਰ ਗਲਾਂ ਸੁਣ ਕੇ ਉਹ ਵੀ ਨਿਕਲ ਜਾਂਦਾ ਬੰਤੀ ਨੂੰ ਤੁਹਾਡੀ ਮੰਗ ਹੈ ਕਿ ਸਾਡੀ ਮੰਗ ਹੈ ਕਿ ਆ ਪੂਰੀ ਮਿਹਰਬ ਦਵਾਈਰ ਬਣਨਾ ਚਾਹੀਦਾ ਔਰ ਪਕੇ ਅੰਦਾ ਲੱਗਣੇ ਚਾਹੀਦੇ ਆ ਇੱਕ ਗੱਡੀ ਦੀ ਕੀਤੇ ਨਹੀਂ ਪੈਣ ਦੀ ਗੱਡੀ ਗੱਡੀ ਘੁਆੜ ਦੇਣੀ ਦੀ ਹੈ ਠੀਕ ਹੈ ਕੋਈ ਬਚਾ ਹੋ ਗਿਆ ਬੰਦਿਆ ਹਾਂ ਬੰਦਿਆ ਬਚਾ ਹੋ ਗਿਆ ਲੇਕਿਨ ਸਾਡੀ ਵੱਧ ਤੋਂ ਵੱਧ ਡਿਮਾਂਡ ਗਵਰਨਮੈਂਟ ਕੋਲ ਹੋਈ ਹੈ ਕਿ ਇਥੇ ਡਿਵਾਈਡਰ ਬਣਨਾ ਚਾਹੀਦਾ ਸੇਫਟੀ ਨਹੀਂ ਸੇਫਟੀ